ਛੋਟਾ ਜਿਹਾ ਗੁਰਦੁਆਰਾ ਸਾਹਿਬ ਆ ਔਰ ਇਹ ਏਰੀਏ ਦੇ ਵਿੱਚ ਸਿਰਫ ਇੱਕ ਹੀ ਪਰਿਵਾਰ ਆ ਜਿਹੜਾ ਕਿ ਹਜੂਰ ਸਾਹਿਬ ਦੀ ਸੰਗਤ ਜਦੋਂ ਦਰਸ਼ਨ ਦੀਦਾਰੇ ਕਰਕੇ ਆਉਂਦੀ ਆ ਤਾਂ ਉਹਨਾਂ ਨੂੰ ਲੰਗਰ ਛਕਾਉਣ ਦੀ ਸੇਵਾ ਕਰਦਾ। ਇਸ ਏਰੀਏ ਦੇ ਵਿੱਚ ਪ੍ਰਸ਼ਾਦਾ ਮਿਲਣਾ ਬੜਾ ਮੁਸ਼ਕਲ ਹੁੰਦਾ ਹੈ, ਪਰ ਜਿੱਥੇ ਗੁਰੂ ਨਾਨਕ ਦੇ ਸਿੱਖ ਵਸੇ ਹੋਣ ਉਹ ਕਿਸੇ ਨੂੰ ਭੁੱਖਾ ਕਿਵੇਂ ਜਾਣ ਦੇਣ।
ਬਸ ਜੀ, ਇਹ ਛੱਤੀ ਸਾਲ ਤੋਂ ਇੰਨੀ ਸੇਵਾ ਕਰਦੇ ਪਏ ਨੇ।
ਜੀ।
ਇਹਨਾਂ ਦੇ ਮਾਤਾ ਜੀ, ਪਿਤਾ ਜੀ, ਇਹ ਪਹਿਲੇ ਹੀ ਪਹਿਲੇ ਤੋਂ ਸੇਵਾ ਕਰਦੇ ਸਨ।
ਪਹਿਲੇ ਉਹ ਸੇਵਾ ਕਰਦੇ
ਹੋਲੇ ਮਹੱਲੇ ਦਾ ਪ੍ਰੋਗਰਾਮ ਬਹੁਤ ਅੱਛੀ ਤਰ੍ਹਾਂ ਦਾ ਇੱਧਰ ਹੁੰਦਾ।
ਜੀ।
ਅੱਠ ਦਿਨ ਦਾ ਲੰਗਰ ਲੱਗਦਾ ਹੈ, ਰਾਤ ਦਿਨ।
ਅੱਠ ਦਿਨ ਦਾ ਲੰਗਰ, ਮਤਲਬ ਕਿ ਅੱਠ ਦਿਨ ਲੰਗਰ ਲਾਉਣਾ ਜਾਂ ਸੰਗਤਾਂ ਦੀ ਸੇਵਾ ਕਰ ਕਿਵੇਂ ਮੈਨੇਜ ਕਰਦੇ ਹੋ? ਇਕੱਲੇ ਹੀ ਪਰਿਵਾਰ ਚੱਲਦਾ?
ਵਾਹਿਗੁਰੂ ਆਪ ਆਪ ਕਰਨ ਕਰਾਵਣਹਾਰ, ਉਸੇ ਆਪੇ ਕਰਨਾ ਸਾਰੇ ਕਾਰਜ।
ਜੀ।
ਇਨਸਾਨ ਕੁਛ ਨਹੀਂ ਕਰਦਾ, ਰੱਬ ਹੀ ਕਰਦਾ।
ਇਹ ਸਾਡੇ ਮਾਤਾ ਪਿਤਾ ਜੀ ਨੇ ਸ਼ੁਰੂਆਤ ਕੀਤੀ ਸੀ ਔਰ ਸਾਡੇ ਵੀਰ ਜੀ ਨੇ ਸ਼ੁਰੂਆਤ ਕੀਤੀ ਸੀ ਤੇ ਉਹਨਾਂ ਨੇ ਆਖਿਆ ਕਿ ਤੁਸੀਂ ਸੰਗਤ ਸੇਵਾ ਲੱਗੇ ਲੱਗੇ ਰਿਹਾ ਕਰੋ, ਜਿਤਨੀ ਸਾਡੇ ਕੋਲ ਸੇਵਾ ਹੋ ਸਕੇ ਅਸੀਂ ਜੀ ਜਾਨ ਨਾਲ ਸੇਵਾ ਕਰਨੀ।
ਜੀ।
ਕਿਉਂ ਪਾਤਸ਼ਾਹ ਕਹਿੰਦੇ ਨੇ, ਸਤਿਗੁਰ ਕੀ ਸੇਵਾ ਸਫਲ ਹੈ ਜੇ ਕੋ ਕਰੈ ਚਿਤ ਲਾਏ। ਇਹਨਾਂ ਦੇ ਅੰਦਰ ਚਾਅ ਹੈ, ਇਹਨਾਂ ਦੇ ਅੰਦਰ ਗੁਰੂ ਨਾਨਕ ਦੀ ਜੋਤ ਹੈ।
कितने टाइम से आप भी साथ में सेवा करते हैं?
एक दो साल हो गए।
एक दो साल हो गए।
हाँ, बहुत अच्छा लगता है, बहुत अच्छा लगता है, बहुत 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 अच्छा लगता है, बहुत अच्छा।
कैसा लगता है फिर सेवा करके? पंजाब की संगतों को मिलके कैसा लगता है? बहुत अच्छा लगता है।
गुरु की प्यारी साध संगत जी के दर्शन होते हैं, अहो भाग्य हमारे।
जी। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਹਜੂਰ ਸਾਹਿਬ ਦੇ ਦਰਸ਼ਨ ਦੀਦਾਰੇ ਕਰਦਿਆਂ ਹੋਇਆਂ ਵਾਪਸੀ ਦੇ ਵਿੱਚ ਜ਼ਿਲ੍ਹਾ ਬੁਲਢਾਣਾ ਦੇ ਅਸੀਂ ਏਰੀਏ ਦੇ ਵਿੱਚ ਪਹੁੰਚੇ, ਜਿੱਥੇ ਇੱਕ ਬਹੁਤ ਛੋਟਾ ਜਿਹਾ ਗੁਰਦੁਆਰਾ ਸਾਹਿਬ ਆ ਔਰ ਇਹ ਏਰੀਏ ਦੇ ਵਿੱਚ ਸਿਰਫ ਇੱਕ ਹੀ ਪਰਿਵਾਰ ਆ ਜਿਹੜਾ ਕਿ ਹਜੂਰ ਸਾਹਿਬ ਦੀ ਸੰਗਤ ਜਦੋਂ ਦਰਸ਼ਨ ਦੀਦਾਰੇ ਕਰਕੇ ਆਉਂਦੀ ਆ ਤਾਂ ਉਹਨਾਂ ਨੂੰ ਲੰਗਰ ਛਕਾਉਣ ਦੀ ਸੇਵਾ ਕਰਦਾ। ਇਸ ਏਰੀਏ ਦੇ ਵਿੱਚ ਪ੍ਰਸ਼ਾਦਾ ਮਿਲਣਾ ਬੜਾ ਮੁਸ਼ਕਲ ਹੁੰਦਾ ਹੈ, ਪਰ ਜਿੱਥੇ ਗੁਰੂ ਨਾਨਕ ਦੇ ਸਿੱਖ ਵਸੇ ਹੋਣ ਉਹ ਕਿਸੇ ਨੂੰ ਭੁੱਖਾ ਕਿਵੇਂ ਜਾਣ ਦੇਣ। ਤਾਂ ਇੱਥੋਂ ਸੰਗਤ ਜਿਹੜੀ ਵੀ ਲੰਘਦੀ, ਨਹੀਂ ਕਿ ਆ ਅਸੀਂ ਲੰਘੇ ਆ, ਕਹਿੰਦੇ ਜਿੰਨੀਆਂ ਵੀ ਇੱਥੋਂ ਗੱਡੀਆਂ ਲੰਘਦੀਆਂ ਉਹਨਾਂ ਸੰਗਤਾਂ ਨੂੰ ਛੱਤੀ ਸਾਲਾਂ ਤੋਂ ਲੰਗਰ ਛਕਾ ਰਹੇ ਨੇ। ਜਿਵੇਂ ਹੀ ਸੰਗਤ ਹਜੂਰ ਸਾਹਿਬ ਦੇ ਦਰਸ਼ਨ ਦੀਦਾਰੇ ਕਰਕੇ ਆਉਂਦੀ ਆ ਤੇ ਅੱਗੇ ਰਾਹਾਂ ਦੇ ਵਿੱਚ ਫੁੱਲ ਵਿਛਾ ਦਿੰਦੇ ਨੇ ਤੇ ਫਿਰ ਪ੍ਰਸ਼ਾਦਾ ਛਕਾਉਂਦੇ ਨੇ। ਕਿਤੇ ਤੁਸੀਂ ਦੇਖੋ ਜਲੇਬੀਆਂ, ਪ੍ਰਸ਼ਾਦਾ ਬੜੇ ਹੀ ਸੋਹਣੇ ਤਰੀਕੇ ਦੇ ਨਾਲ ਜਿਹੜਾ ਛਕਾਇਆ ਜਾਂਦਾ। ਪਹਿਲਾਂ ਨਾਮ ਸਿਮਰਨ ਕੀਤਾ ਗਿਆ, ਫਿਰ ਪ੍ਰਸ਼ਾਦਾ ਛਕਾਇਆ ਗਿਆ। ਗੱਲਬਾਤ ਵੀ ਕਰਾਂਗੇ, ਭਾਈ ਸਾਹਿਬ ਤੋਂ ਸ਼ੁਰੂਆਤ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ।
ਇਹ ਜਿਹੜਾ ਬੁਲਢਾਣਾ ਤੁਹਾਡਾ ਜ਼ਿਲ੍ਹਾ ਹੈਗਾ, ਇੱਥੇ ਕਿਵੇਂ ਜਿਹੜੇ ਕਿ ਸਿੱਖ ਆ ਕੇ ਵਸੇ ਆ? ਅਸੀਂ ਦੇਖਦੇ ਹਾਂ ਕਿ ਬਹੁਤ ਛੋਟਾ ਜਿਹਾ ਗੁਰਦੁਆਰਾ ਸਾਹਿਬ ਆ, ਪਰ ਫਿਰ ਵੀ ਸੰਗਤ ਨੂੰ ਅਹ, ਜਿਹੜਾ ਲੰਗਰ ਛਕਾਉਣ ਵਿੱਚ ਪਿੱਛੇ ਨਹੀਂ ਰਹਿੰਦੀ।
ਬਸ ਜੀ, ਇਹ ਛੱਤੀ ਸਾਲ ਤੋਂ ਇੰਨੀ ਸੇਵਾ ਕਰਦੇ ਪਏ ਨੇ।
ਜੀ।
ਇਹਨਾਂ ਦੇ ਮਾਤਾ ਜੀ, ਪਿਤਾ ਜੀ, ਇਹ ਪਹਿਲੇ ਹੀ ਪਹਿਲੇ ਤੋਂ ਸੇਵਾ ਕਰਦੇ ਸਨ।
ਹਾਂ, ਪਹਿਲੇ ਉਹ ਸੇਵਾ ਕਰਦੇ ਸੀ ਜੀ।
ਫਿਰ ਇਹਨਾਂ ਦਾ ਜੋ ਪੀੜ੍ਹੀ ਪੀੜ੍ਹੀ ਚੱਲਦੀ ਵੀ ਹੈ, ਹੋਲੇ ਮਹੱਲੇ ਤੇ ਪ੍ਰੋਗਰਾਮ
ਹੋਲੇ ਮਹੱਲੇ ਤੇ ਪ੍ਰੋਗਰਾਮ ਬੜਾ ਵੱਡਾ ਹੁੰਦਾ ਹੈ। ਹੋਲੇ ਮਹੱਲੇ ਦਾ ਪ੍ਰੋਗਰਾਮ ਬਹੁਤ ਅੱਛੀ ਤਰ੍ਹਾਂ ਦਾ ਇੱਧਰ ਹੁੰਦਾ।
ਜੀ ਜੀ।
ਰਾਤੀ ਅੱਠ ਅੱਠ ਦਿਨ ਦਾ ਲੰਗਰ ਲੱਗਦਾ ਹੈ। ਰਾਤ ਦਿਨ ਰਾਤ ਦਿਨ ਜਦੋਂ ਵੀ ਸੰਗਤ ਆ ਜਾਵੇ, ਛਾਬੜਾ ਪਰਿਵਾਰ Khamgaon ਵਾਲੇ, ਉਹਨਾਂ ਦੇ ਵੱਲੋਂ ਇਹ ਪੂਰਾ ਪਰਿਵਾਰ ਚਲਾ ਰਿਹਾ ਹੈ।
ਅੱਠ ਦਿਨ ਦਾ ਲੰਗਰ, ਕਿਆ ਜੀ।
ਹਾਂਜੀ।
ਮਤਲਬ ਕਿ ਅੱਠ ਦਿਨ ਲੰਗਰ ਲਾਉਣਾ ਜਾਂ ਸੰਗਤਾਂ ਦੀ ਸੇਵਾ ਕਰ, ਕਿਵੇਂ ਮੈਨੇਜ ਕਰਦੇ ਹੋ? ਇਕੱਲਾ ਹੀ ਪਰਿਵਾਰ ਲਾਉਂਦਾ?
ਵਾਹਿਗੁਰੂ ਆਪ ਆਪ ਕਰਨ ਕਰਾਵਣਹਾਰ, ਉਸੇ ਆਪੇ ਕਰਨਾ ਸਾਰੇ ਕਾਰਜ।
ਜੀ।
ਇਨਸਾਨ ਕੁਛ ਨਹੀਂ ਕਰਦਾ, ਰੱਬ ਹੀ ਕਰਦਾ ਹੈ।
ਸਭ ਆਪਣਾ ਆਪ ਹੋ ਜਾਂਦਾ ਜੀ, ਜਿੱਥੇ ਖਾਲੀ
ਹਾਂਜੀ, ਵਾਹਿਗੁਰੂ ਜੀ ਦੀ ਕਿਰਪਾ ਹੋ ਜਾਂਦੀ ਹੈ, ਦਾਤਾ ਆਪ ਹੀ ਆਪ ਅੰਗਸੰਗ ਹੋ ਕੇ ਸਾਰਾ ਸਹਾਇਤਾ ਕਰਦਾ ਹੈ, ਤੇ ਲੰਗਰ ਆਪ ਹੀ ਪਲੋ ਪਲੀ ਬਣ ਜਾਂਦਾ ਹੈ ਜੀ।
ਹਾਂ, ਮਤਲਬ ਜੀ। ਤੇ ਫੁੱਲ ਸੁੱਟ ਕੇ ਤੁਸੀਂ ਸਵਾਗਤ ਵੀ ਕਰਦੇ ਹੋ ਕਿ ਜਿਵੇਂ ਹੀ ਸੰਗਤ ਆਉਂਦੀ ਆ, ਕਿਵੇਂ ਪਤਾ ਚੱਲਦਾ ਵੀ ਗੱਡੀਆਂ ਲੰਘ ਰਹੀਆਂ ਨੇ ਤੇ ਰੋਕਣੀਆਂ?
ਸਾਡੇ ਸਾਨੂੰ ਫੋਨ ਉਹਨੇ ਛੱਤੀ ਸਾਲਾਂ ਤੋਂ ਸਾਡੇ ਕੋਲ ਆ ਰਹੀਆਂ ਨੇ ਸੰਗਤਾਂ, ਤੇ ਉਹਨਾਂ ਕੋਲ ਸਾਰੇ ਕੋਲ ਫੋਨ ਨੰਬਰ ਹੈ, ਤਾਂ ਸਾਨੂੰ ਫੋਨ ਕਰ ਦਿੰਦੇ ਨੇ, ਤਾਂ ਅਸੀਂ ਲੰਗਰ ਤਿਆਰ ਕਰ ਦਿੰਦੇ ਹਾਂ ਜੀ।
ਹਾਂ ਜੀ ਜੀ ਬਿਲਕੁਲ। ਤੇ ਛੱਤੀ ਸਾਲ ਹੋ ਗਏ ਤੁਹਾਨੂੰ ਸੇਵਾ ਕਰਦਿਆਂ ਨੂੰ, ਤਾਂ ਸਾਰੇ ਸਹਿਯੋਗ ਹੁੰਦਾ ਜਾਂ ਇਕੱਲਾ ਪਰਿਵਾਰ ਲਾਉਂਦਾ?
ਬਿਲਕੁਲ ਨਹੀਂ, ਕੱਲਾ ਪਰਿਵਾਰ ਕਰਦਾ ਹੈ, ਛਾਬੜਾ ਪਰਿਵਾਰ ਹੈ, ਨਰਿੰਦਰ ਸਿੰਘ ਛਾਬੜਾ।
ਜੀ ਜੀ। ਨਰਿੰਦਰ ਸਿੰਘ ਛਾਬੜਾ ਜੀ।
ਹਾਂਜੀ, ਇਹ ਸਰਦਾਰ ਜੀ ਹੈਗੇ ਨੇ।
ਸੋ ਗੱਲ ਵੀ ਕਰਾਂਗੇ। ਬਾਪੂ ਜੀ, ਤੁਸੀਂ ਦੇਖ ਸਕਦੇ ਹੋ, ਕਹਿੰਦੇ ਪਹਿਲਾਂ ਪਰਿਵਾਰ ਲਾਉਂਦਾ ਸੀ ਲੰਗਰ ਤੇ ਹੁਣ ਬਾਪੂ ਜੀ। ਬਾਪੂ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਜੀ।
ਬਹੁਤ ਖੁਸ਼ੀ ਹੋਈ ਹੈ ਕਿ ਇਸ ਏਰੀਏ ਦੇ ਵਿੱਚ ਵੀ ਸਿੱਖ ਵਸੇ ਹੋਏ ਨੇ ਜਿਹੜੇ ਕਿ ਸੰਗਤਾਂ ਦੀ ਬਹੁਤ ਸੇਵਾ ਕਰਦੇ ਨੇ। ਇਹ ਭਾਵਨਾ ਕਿਵੇਂ ਜਾਗੀ ਤੁਹਾਡੀ?
ਇਹ ਸਾਡੇ ਮਾਤਾ ਪਿਤਾ ਜੀ ਨੇ ਸ਼ੁਰੂਆਤ ਕੀਤੀ ਸੀ ਔਰ ਸਾਡੇ ਵੀਰ ਜੀ ਨੇ ਸ਼ੁਰੂਆਤ ਕੀਤੀ ਸੀ ਤੇ ਉਹਨਾਂ ਨੇ ਆਖਿਆ ਕਿ ਤੁਸੀਂ ਸੰਗਤ ਸੇਵਾ ਲੱਗੇ ਲੱਗੇ ਰਿਹਾ ਕਰੋ।
ਜੀ। ਕਿੰਨੇ ਸਾਲਾਂ ਤੋਂ ਕਰ ਰਹੇ ਹੋ?
ਇਹ ਛੱਬੀ ਸਾਲ, ਸਤਾਈ ਸਾਲ ਹੋ ਗਏ ਨੇ।
ਸਤਾਈ ਸਾਲ ਹੋ ਗਏ।
ਹਾਂ, ਪਹਿਲੇ ਟ- ਇੱਥੇ ਟੈਂਟ ਟੈਂਟ ਲਾ ਕੇ ਕਰਦੇ ਸੀ ਸੇਵਾ ਤੇ ਬਾਰਿਸ਼ ਕਰਕੇ ਅੰਦਰ ਹੋ ਜਾਂਦੇ ਹੁੰਦਾ ਸੀ ਸਾਰਾ, ਬਹੁਤ ਤਕਲੀਫ ਹੁੰਦੀ ਸੀ।
ਹਾਂ,
ਤੇ ਚਾਰ ਸਾਲ ਹੋ ਗਏ, ਸ਼ੈੱਡ ਬਣਾ ਲਿੱਤਾ ਪੂਰਾ।
ਤੇ ਇਕੱਲਾ ਹੀ ਪਰਿਵਾਰ ਲੱਗਿਆ ਹੋਇਆ?
ਹਾਂ ਜੀ।
ਸੰਗਤਾਂ ਸਹਿਯੋਗ ਦਿੰਦੀਆਂ ਨੇ ਨਾਲ?
ਹਾਂ, ਹੈ, ਇਹ ਵੀ ਸਿੰਧੀ ਸੇਵਾ ਦੇ ਨੇ, ਇਹ ਵੀ ਸਾਡੇ ਮੇਰੇ ਸਾਡੂ ਨੇ, ਇਹ ਵੀ ਸੇਵਾ ਕਰਦੇ ਨੇ।
ਜੀ।
ਇਹ ਮੇਰਾ ਪੋਤਰਾ ਹੈ, ਮੇਰੇ ਨੂੰਹ ਹੈ।
ਇਹ ਤਾਂ ਪਰਿਵਾਰ ਹੀ ਹੋ ਗਿਆ। ਹਾਂ ਜੀ ਬਿਲਕੁਲ।
ਹਾਂ, ਉਹ ਮੇਰੀ ਸਾਲੀ ਹੈ, ਉਹ ਵੀ ਸੇਵਾ।
ਮਾਤਾ ਪਿਤਾ ਨੇ ਸ਼ੁਰੂਆਤ ਕੀਤੀ ਸੀ ਤੇ ਤੁਸੀਂ ਉਸ ਅਹ, ਕਹਿ ਸਕਦੇ ਸੇਵਾ ਨੂੰ ਰੋਕਿਆ ਨਹੀਂ, ਚੱਲਣ ਦਿੱਤਾ ਨਿਰੰਤਰ ਜਾਰੀ।
ਹਾਂ, ਸ਼ੁਰੂਆਤ ਕੀਤੀ ਹੈ। ਚੱਲ ਚੱਲਣ ਦਿੱਤਾ। ਦੋ ਹਜ਼ਾਰ ਪੰਦਰਾਂ ਸੀ ਸਾਡੀ ਮਾਤਾ ਜੀ ਗੁਜ਼ਰ ਗਏ ਸੀ।
ਜੀ।
ਦੋ ਹਜ਼ਾਰ ਪੰਦਰਾਂ, ਦਸ ਸਾਲ ਹੋਈ ਰਹੇ ਨੇ ਸਮਝੋ। ਤਾਂ ਉਸ ਵੇਲੇ ਉਹ ਜੋ ਗੁਜ਼ਰੇ ਨੇ, ਉਹ ਸਾਨੂੰ ਬੋਲਦੇ ਸੀ ਕਿ ਸਾਡੇ ਬਾਅਦ ਹੀ ਤੁਸੀਂ ਸੇਵਾ ਤੁਸੀਂ ਸੰਭਾਲੋ, ਬੋਲੇ ਕਰੋ।
ਮਹਿਸੂਸ ਕੀ ਹੋਇਆ ਬਾਪੂ ਜੀ ਤੁਹਾਨੂੰ ਕਿ ਇਸ ਏਰੀਏ ਦੇ ਵਿੱਚ ਸੰਗਤਾਂ ਨੂੰ ਲੰਗਰ ਮਿਲਣਾ ਵੀ ਮੁਸ਼ਕਲ ਹੁੰਦਾ ਸੀ, ਪ੍ਰਸ਼ਾਦੇ ਪਾਣੀ ਦੀ ਅ, ਮੁਸ਼ਕਲ ਹੁੰਦੀ ਸੀ, ਜਿਸ ਕਰਕੇ ਤੁਸੀਂ ਵੀ ਕਿਹਾ ਵੀ ਸ਼ੁਰੂਆਤ ਕਰੀਏ ਲੰਗਰਾਂ ਦੀ?
ਨਹੀਂ, ਅਸੀਂ ਉਹ ਉਹ ਵੇਖ ਕੇ ਵੀ ਸ਼ੁਰੂਆਤ ਕੀਤੀ ਵੀ ਚਲੋ ਵੀ ਚੰਗੇ ਚੰਗਾ ਲੰਗਰ ਸੰਗ ਸੰਗਤਾਂ ਨੂੰ ਮਿਲ ਜਾਵੇ, ਚਾਹ ਪਾਣੀ ਦੀ ਸੇਵਾ ਚੰਗੀ ਹੋ ਜਾਵੇ।
ਹਾਂ ਜੀ
ਜਿਤਨੀ ਸਾਡੇ ਕੋਲ ਸੇਵਾ ਹੋ ਸਕੇ, ਅਸੀਂ ਜੀ ਜਾਨ ਨਾਲ ਸੇਵਾ ਕਰਨੇ ਆ।
ਜੀ।
ਸਾਡੇ ਸਮਾਜ ਦੇ ਲੋਕ ਨੇ ਕੋਈ ਲਿਆ ਲੋਕ ਸਾਰਿਆਂ ਅਸੀਂ ਬੁਲਾ ਲੈਣ ਫੋਨ ਕਰ ਕਰਕੇ।
ਇੱਥੇ ਕਿਵੇਂ ਵਸੇ ਤੁਸੀਂ ਆ ਕੇ?
ਅਸੀਂ ਤੇ ਬਹੁਤ ਸਾਲ ਹੋ ਗਏ ਨੇ, ਮੇਰੇ ਮੇਰੇ ਹੋ ਗਏ ਛਿਆਸਠ ਸਾਲ ਹੋ ਗਏ ਨੇ ਅਸੀਂ ਇੱਥੇ ਸੀ।
ਅੱਛਾ, ਕਿੱਥੋਂ ਆਏ ਸੀ? ਪੰਜਾਬ ਤੇ ਪਿਛੋਕੜ?
ਉਹ ਪੰਜਾਬ ਪਾਸੋਂ ਆਏ ਸੀ।
ਜੀ।
ਉਹ ਉਹ ਪਾਸੇ ਕਿਲੇ ਰਹਿੰਦੇ ਸੀ, ਇਤਨਾ ਸਾਨੂੰ ਕੁਝ ਖਿਆਲ ਨਹੀਂ ਹੈ।
ਇੱਧਰ ਆ ਜਾਓ ਬਾਪੂ ਜੀ। ਤਾਂ ਇੱਧਰ ਆ ਜਾਓ ਬਾਪੂ ਜੀ ਤੁਸੀਂ, ਆਪਾਂ ਗੱਲ ਕਰਨੀ ਆ।
ਅ, ਜਦੋਂ ਤੁਸੀਂ ਤੁਹਾਡੇ ਮਾਤਾ ਪਿਤਾ ਸੇਵਾ ਕਰਦੇ ਸੀ ਤੇ ਤੁਸੀਂ ਕਿੰਨੀ ਕੁ ਉਮਰ ਸੀ ਤੁਹਾਡੀ, ਮਤਲਬ ਕਿ ਤੁਹਾਨੂੰ ਕਿਵੇਂ ਜਾਗ ਲੱਗੀ ਮਾਤਾ ਪਿਤਾ ਨੂੰ ਵੇਖਦਿਆਂ?
ਮੈਂ ਸਮਝੋ ਉਸ ਵੇਲੇ ਪੈਂਤੀ ਸਾਲ ਦਾ ਸੀ।
ਪੈਂਤੀ ਸਾਲ ਦੇ ਸੀ ਜੀ।
ਹਾਂ, ਮੈਂ ਪੈਂਤੀ ਸਾਲ ਦਾ ਸੀ। ਹਾਂ ਹਾਂਜੀ।
ਬਿਲਕੁਲ। ਫਿਰ ਇਹ ਪ੍ਰਚਾਰ ਕਿਵੇਂ ਕੀਤਾ ਸੰਗਤਾਂ ਦੇ ਵਿੱਚ ਤੁਸੀਂ, ਵੀ ਕਿਵੇਂ ਸੰਗਤਾਂ ਨੂੰ ਇੱਥੇ ਜਿਹੜਾ ਸੱਦਾ ਦਿੱਤਾ ਜਾਂਦਾ ਉਹ ਆਉਂਦੀਆਂ?
ਨਹੀਂ, ਸਾਡੇ ਇੱਥੇ ਨਾ ਅੰਮ੍ਰਿਤਸਰ, ਪੰਜਾਬ, ਹਰਿਆਣਾ, ਬ- ਬਟਾਲਾ, ਬਠਿੰਡਾ, ਕਪੂਰਥਲਾ, ਗੁਰਦਾਸਪੁਰ, ਇਹ ਪਾਸੇ ਬਹੁਤ ਸੰਗਤਾਂ ਆਉਂਦੀਆਂ ਨੇ।
ਹੂੰ ਹਾਂ ਜੀ।
ਸਾਰੀ ਸੰਗਤ ਆਉਂਦੀ,
ਹਾਂ, ਤੇ ਸਾਡੇ ਕੋਲ ਨੋਟ ਕਰਕੇ ਰੱਖੇ ਨੇ, ਇਹਨਾਂ ਡਾਇਰੀ ਬਣਾ ਕੇ ਰੱਖੀ, ਸਾਡੇ ਨਾਮ ਨੰਬਰ ਨੋਟ ਕੀਤਾ।
ਮੰਡੀ, ਪਟਿਆਲਾ, ਸਾਰੀ ਸੰਗਤ ਆਉਂਦੀ ਹੈ ਹਰ
ਬਹੁਤ ਆਉਂਦੀ ਸੰਗਤ।
ਮਤਲਬ ਡਾਇਰੀ ਲਾ ਲਈ ਕਿ ਤੁਸੀਂ ਕਿਹੜੀ ਕਿਹੜੀ ਸੰਗਤ ਲੰਘਦੀ ਹੈ, ਖਾਲੀ ਨਾ ਜਾਵੇ।
ਸਾਲ। ਇਹ ਖਾਲੀ ਇਹ ਦੀਦੀ ਤੇ ਵੀਰ ਜੀ ਨੂੰ ਫੋਨ ਆਉਂਦੇ ਨੇ ਪਹਿਲੇ, ਦੋ ਦਿਨ ਪਹਿਲੇ, ਕਿ ਅਸੀਂ ਸੰਗਤ ਸੌ ਬੰਦੇ, ਦੋ ਸੌ ਬੰਦੇ, ਦੋ ਗੱਡੀਆਂ, ਚਾਰ ਗੱਡੀਆਂ ਆਉਂਦੇ।
ਹਾਂ,
ਜਾਂਦੇ
ਤਰਨ ਤਰਨ ਤਰ ਇਧਰ ਇੱਕ ਸੌ ਚਾਲੀ ਘਰ।
ਕਿੰਨੇ ਕੁ ਸਿੱਖ ਵਸੇ ਹੋਏ ਨੇ ਇੱਥੇ? ਇੱਕ ਸੌ ਚਾਲੀ ਘਰ ਸਿੱਖਾਂ ਦੇ ਨੇ
ਅੱਜ
ਹਾਂਜੀ, ਸਿੱਖਤ।
ਜੀ।
ਅਚਨਚੇਤ ਹੀ ਫੋਨ ਆਇਆ ਵੀਰ ਜੀ ਦਾ।
ਔਰ ਇਹ ਗੁਰੂ ਘਰ ਵੀ ਹੁਣੇ ਬਣਿਆ ਆ?
ਹਾਂਜੀ, ਨਹੀਂ, ਹੁਣ ਦੋ ਸਾਲ ਪਹਿਲੇ ਪੱਕਾ ਛੱਡ, ਪਹਿਲੇ ਖਾਲੀ ਟੈਂਟ ਲਗਾਣਾ ਹੈ ਨਾ,
ਤਿੰਨ ਚਾਰ ਸਾਲ
ਅੱਛਾ।
तो ਬਾਰਿਸ਼ ਸੇ ਥੋੜੀ ਤਕਲੀਫ ਹੁੰਦੀ ਹੈ।
ਪਹਿਲੇ ਟੈਂਟ ਵਿੱਚ ਹੁੰਦਾ ਸੀ ਤੇ ਬਾਰਿਸ਼ ਕਰਕੇ ਉਹ ਅਸੀਂ ਉਹ ਵੀ ਕੀਤਾ, ਬਾਰਿਸ਼ ਵਿੱਚ ਬਹੁਤ ਗਿੱਲਾ ਹੋ ਜਾਂਦਾ ਸੀ ਤੇ ਸੰਗਤਾਂ ਦਾ ਬੈਠਣ ਦਾ ਥਾਂ ਨਹੀਂ ਰਹਿੰਦੀ ਸੀ, ਤਾਂ ਅਸੀਂ ਫਿਰ ਹਾਂ ਕਰ ਕਰ ਦਿੱਤਾ ਜੀ ਉਹਨੇ।
ਸੰਗਤ ਜੀ, ਤੁਸੀਂ ਦੇਖੋ ਕਿ ਪਹਿਲਾਂ ਬਿਲਕੁਲ ਥਾਂ ਨਹੀਂ ਸੀ ਰਹਿੰਦਾ, ਔਰ ਹੌਲੀ ਹੌਲੀ ਗੁਰੂ ਸਾਹਿਬ ਨੇ ਸਭ ਕੁਝ ਹੀ ਕਰ ਦਿੱਤਾ।
ਹਾਂ।
ਬਿਲਕੁਲ। ਸੋ ਕਹਿੰਦੇ ਜਦੋਂ ਕਿਸੇ ਨੂੰ ਸੇਵਾ ਦੀ ਭਾਵਨਾ ਲੱਗ ਜਾਵੇ, ਉਹ ਭਾਵਨਾ ਦੇ ਨਾਲ ਸੇਵਾ ਕਰਦਾ ਆ ਤੇ ਉੱਥੇ ਹੀ ਗੁਰੂ ਸਾਹਿਬ ਵੀ ਅੱਗੇ ਉਹ ਸੇਵਾ ਦੇ ਵਿੱਚ ਵਾਧੇ ਪਾਉਂਦੇ ਆ। ਬਾਪੂ ਜੀ, ਕੀ ਕਹਿਣਾ ਚਾਹੋਗੇ ਇਹਨਾਂ ਦੀ ਸੇਵਾ ਨੂੰ ਦੇਖ ਕੇ?
ਇਹ ਮਹਾਨ ਸੇਵਾ ਇਹਨਾਂ ਦੀ, ਇਹਨਾਂ ਦੇ ਅੰਦਰ ਚਾਅ ਪੈਦਾ ਹੈ।
ਜੀ।
ਕਿਉਂ ਪਾਤਸ਼ਾਹ ਕਹਿੰਦੇ ਨੇ, ਸਤਿਗੁਰ ਕੀ ਸੇਵਾ ਸਫਲ ਹੈ ਜੇ ਕੋ ਕਰੈ ਚਿਤ ਲਾਏ, ਮਨ ਚਿੰਦਿਆ ਫਲ ਪਾਵਣਾ ਹਉਮੈ ਵਿੱਚੋਂ ਜਾ। ਇਹਨਾਂ ਦਾ ਕੰਮ ਹੈ ਕਿ ਆਪਣੀ ਕੀਰਤ ਦੇ ਵਿੱਚੋਂ ਕੁਛ ਨਾ ਕੁਛ ਗੁਰੂ ਕੇ ਲੰਗਰ ਦੀ, ਗੁਰੂ ਦੀ ਸੰਗਤ ਦੀ ਸੇਵਾ ਕਰੇ।
ਕਿੰਨੇ ਸਾਲਾਂ ਤੋਂ ਤੁਸੀਂ ਵੀ ਇੱਥੇ ਰੁਕ ਰਹੇ ਹੋ?
ਇਹ ਕਾਫੀ ਚਿਰ ਤੋਂ ਅਸੀਂ ਦੇਖ ਰਹੇ ਇਹਨਾਂ ਦੀ ਸੇਵਾ। ਗੱਡੀ ਪਿੱਛੇ ਜੇ ਅਸੀਂ ਨਾ ਆਈਏ, ਮੋਟਰਸਾਈਕਲ ਪਿੱਛੇ ਲਾ ਲੈਂਦੇ ਵੀ ਬਾਬਾ ਜੀ ਲੰਗਰ ਛਕ ਕੇ ਜਾਓ।
ਅੱਛਾ ਜੀ।
ਫੁੱਲਾਂ ਦੀ ਵਰਖਾ ਕਰਦੇ ਆ।
ਬਿਲਕੁਲ, ਫੁੱਲਾਂ ਦੀ ਵਰਖਾ ਕਰਕੇ ਅੱਗੇ ਲੈ ਕੇ ਆਉਂਦੇ ਨੇ।
ਹਾਂਜੀ, ਇਹਨਾਂ ਦੇ ਅੰਦਰ ਚਾਅ ਹੈ, ਇਹਨਾਂ ਦੇ ਅੰਦਰ ਗੁਰੂ ਨਾਨਕ ਦੀ ਜੋਤ ਹੈ।
ਜੇ ਏਦਾਂ ਗੁਰੂ ਦੇ ਸਿੱਖ ਨਾ ਵਸੇ ਹੁਣ ਤਾਂ ਇੱਥੇ ਪ੍ਰਸ਼ਾਦਾ ਮਿਲਣਾ ਵੀ ਮੁਸ਼ਕਲ ਹੀ ਹੋ ਜਾਂਦਾ।
ਬਸ ਇੱਥੇ ਕੋਈ ਸਾਧਨ ਨਹੀਂ, ਸੁਵਿਧਾ ਨਹੀਂ ਸੀ। ਹੁਣ ਤਾਂ ਸੰਗਤ ਖੁਸ਼ ਹੋ ਕੇ ਆਉਂਦੀ ਹੈ, ਕਹਿੰਦੇ ਬਾਬਾ ਜੀ ਰਸਤੇ 'ਚ ਬੜੀ ਸੇਵਾ ਹੁੰਦੀ ਹੈ, ਕੋਈ ਸੱਤ ਪੂਆ ਨਹੀਂ, ਕੋਈ ਠੰਡੇ ਪਿਲਾਉਂਦਾ ਹੈ, ਕੋਈ ਲੰਗਰ ਚਲਾਉਂਦਾ, ਕੋਈ।
ਹਾਂ ਹੂੰ ਜੀ,
ਦੇਖੋ ਕਿੰਨਾ ਪਦਾਰਥ ਚੱਲ ਰਹੇ, ਜਲੇਬੀਆਂ ਵੀ ਨਾਲ, ਪ੍ਰਸ਼ਾਦੇ ਵੀ ਚੱਲ ਰਹੇ ਨੇ।
ਬਿਲਕੁਲ।
ਇਹ ਗੁਰੂ ਨਾਨਕ ਦੀ ਇਹ ਇਹ ਇਹਨਾਂ ਕੀਰਤੀਆਂ ਦੇ ਹੱਥਾਂ ਦੇ ਵਿੱਚ ਮਹਾਰਾਜ ਨੇ ਸੇਵਾ ਦਿੱਤੀ ਹੈ।
ਬਹੁਤ ਸੋਹਣਾ ਜਿਹੜਾ ਪ੍ਰਸ਼ਾਦਾ ਛਕਾਇਆ
ਸਰਕਾਰਾਂ ਦਾ ਕੰਮ ਹੈ ਝੂਠ ਬੋਲਣਾ, ਵੋਟਾਂ ਲੈਣੀਆਂ, ਗੋਲੀਆਂ ਚਲਾਉਣੀਆਂ। ਇਹਨਾਂ ਦਾ ਕੰਮ ਹੈ ਕੀਰਤ ਕਰਨਾ, ਨਾਮ ਜਪਣਾ।
ਔਰ ਫਿਰ ਕੱਲਾ ਪਰਿਵਾਰ ਲੱਗਾ
ਸਾਰਾ ਪਰਿਵਾਰ ਲੱਗਿਆ, ਦੀਨ ਦਿਆਲ ਭਰੋਸਾ ਹੈ ਤੇਰੇ, ਸਭ ਪਰਿਵਾਰ ਨਾਮ ਜਪੋ ਜੀ ਐਸੇ ਐਸੇ ਧੁਰ ਪ੍ਰਹਲਾਦ ਜਪਿਓ ਹਰ ਜੈਸੇ।
ਸਭ ਪਰਿਵਾਰ ਚੜਾਇਆ।
ਜਿੱਥੇ ਨਾਮ ਹੁੰਦਾ ਹੈ ਗੁਰੂ ਨਾਨਕ ਦੀ, ਜਿੱਥੇ ਮਹਾਰਾਜ ਗੁਰੂ ਗ੍ਰੰਥ ਸਾਹਿਬ ਜੀ ਹਾਜ਼ਰ ਨਾਜ਼ਰ ਨੇ, ਉਹ ਸਤਿਗੁਰੂ ਕਿਰਪਾ ਫਿਰ ਉਹਨਾਂ ਤੇ ਕਰਦਾ ਹੈ। ਖਾਵੋ ਖਰਚੋ ਰਲ ਮਿਲ ਭਾਈ, ਤੋਟ ਨਾ ਆਵੇ ਵਾਧੋ ਜਾਈ ਕਾ।
ਕਹਿੰਦੇ ਹਜੂਰ ਸਾਹਿਬ ਦੀ ਸੰਗਤ ਜਦੋਂ ਦਰਸ਼ਨ ਦੀਦਾਰੇ ਕਰਕੇ ਵਾਪਸ ਜਾਂਦੀ ਆ ਤਾਂ ਕਿਸੇ ਨੂੰ ਜਾਣ ਹੀ ਨਹੀਂ ਦਿੱਤਾ ਜਾਂਦਾ, ਇੱਥੇ ਰੋਕ ਕੇ ਪ੍ਰਸ਼ਾਦਾ ਛਕਾ ਕੇ ਭੇਜਦੇ ਨੇ।
ਨਹੀਂ ਰੋਕ, ਅਸੀਂ ਤਾਂ ਦੱਸਦੇ ਨਹੀਂ ਕਿ ਵੀ ਗੁਪਤ ਲੰਘ ਜਾਂਦੇ ਆ। ਇਹ ਫਿਰ ਗੁੱਸਾ ਵੀ, ਬਾਬਾ ਜੀ ਆਇਆ ਕਰੋ ਸਾਡੇ, ਤੁਸੀਂ ਸਾਡੇ ਵੱਲ ਆਏ, ਅਸੀਂ ਫੁੱਲੇ ਨਹੀਂ ਸਮਾਏ।
ਹਾਂਜੀ, ਮਾਏ ਫੁੱਲਾਂ ਨਾਲ ਵਰਖਾ ਕਰਦੇ ਨੇ।
ਫੁੱਲਾਂ ਨਾਲ ਵਰਖਾ ਕੀਤੀ ਹੈ। ਦੇਖੋ ਕਿੱਥੇ ਬੈਠੇ ਨੇ, ਕਿੰਨਾ ਪਿਆਰ ਹੈ। ਜਿਨ ਪ੍ਰੇਮ ਕੀਓ ਤਿਨ ਹੀ ਪਰ ਪਾਇਓ। ਸੰਗਤ ਦੀ ਸੇਵਾ ਰੱਬ ਦੀ ਸੇਵਾ ਹੁੰਦੀ ਹੈ। ਮੈਂ ਇਹਨਾਂ ਪਰਿਵਾਰਾਂ ਦਾ, ਦਿਲ ਦੀਆਂ ਗਹਿਰਾਈਆਂ ਬਾਬਾ ਜੀ ਵੱਲੋਂ, ਦਾਸਰੇ ਵੱਲੋਂ ਤਹਿ ਦਿਲੋਂ ਧੰਨਵਾਦ ਕਰਦਾ ਹਾਂ ਕਿ ਪੁਰਾਤਨ ਸਮੇਂ ਦੇ ਵਿੱਚ ਸਾਡੇ ਪਟਿਆਲੇ ਦੇ ਨਾਲ ਨਾਨਕੇ ਨੇ ਮੇਰੇ ਮੇਰੇ ਮਾਮਾ ਜੀ ਤੁਰ ਕੇ ਜਾਇਆ ਕਰਦੇ ਸੀ।
ਬਿਲਕੁਲ।
ਉਦੋਂ ਮਕਾਨ ਕੱਚੇ ਸੀ, ਮਨ ਪੱਕੇ ਸੀ।
ਜੀ। ਬਿਲਕੁਲ।
ਹੁਣ ਮਕਾਨ ਪੱਕੇ, ਰਹਿਣ ਵਾਲੇ ਕੱਚੇ, ਹੈ ਵੀ ਤੱਤੇ। ਜੇ ਉਹਨਾਂ ਨੂੰ ਕਹੀਏ ਬਾਬਾ ਜੀ ਕਿੰਨੇ ਦਿਨ ਲੱਗਣਗੇ, ਹੁਣ ਇਹਨੂੰ ਕਿਹਾ ਸੇਵਾ ਦਰਸ਼ਨ ਹੋਰ ਕਰ ਲਓ, ਕਹਿੰਦੇ ਬਾਬਾ ਜੀ ਹੁਣ ਤਾਂ ਘਰ ਛੱਡ ਦੇ।
ਜੀ।
ਬੋਲੋ ਸਤਿਨਾਮ ਸ਼੍ਰੀ।
ਜੀ ਵਾਹ।
ਕਿਉਂ? ਜਿਹੜੇ ਘਰ ਦੇ ਵਿੱਚ ਜਾਣਾ ਉਹ ਤੇ ਫਿਕਰ ਨਹੀਂ, ਜਿਹੜੇ 'ਚ ਰਹਿਣਾ ਉਹ ਤਾਂ ਫਿਕਰ ਨਹੀਂ। ਇੱਥੇ ਸਾਨੂੰ ਸੰਗਤ ਵਿੱਚ ਆ ਕੇ ਮਹਾਂਪੁਰਸ਼ਾਂ ਨੂੰ ਇਹ ਪਤਾ ਲੱਗਦਾ ਵੀ ਪ੍ਰਸਾਦਾ ਛਕਣਾ ਵੀ ਅਸੀਂ ਘਰ ਵੀ ਛਕਦੇ ਹਾਂ, ਵੀ ਇੱਥੇ ਕਿੰਨਾ ਅੰਤਰ ਹੈ ਕਿ ਜਿਹੜਾ ਨਾਮ ਜਾ ਕੇ ਪ੍ਰਸਾਦਾ ਛਕਣਾ ਉਹ ਅੰਮ੍ਰਿਤ ਬਣ ਜਾਂਦਾ ਹੈ। ਸੋ ਜੀ ਉਹਨਾਂ ਨੂੰ ਵੀ ਆਤਮਾ ਜਿਹੜੇ ਲੰਗਰ ਕਰਦੇ ਉਹਨਾਂ ਦੇ ਵੀ ਪ੍ਰਭਾਵ ਹੁੰਦਾ ਕਿ ਸਾਡੇ
ਦੇਖੋ ਛੋਟਾ ਬੱਚਾ ਵੀ ਲੱਗਾ ਹੋਇਆ ਇਹਨਾਂ ਦੇ ਪਰਿਵਾਰ ਦਾ ਵੀ, ਜਿੱਥੇ ਆਪ ਸੰਗਤ ਪੂਰੀ ਪਰਿਵਾਰ ਛਕਾਉਂਦਾ ਤੇ ਛੋਟਾ ਛੋਟਾ ਬੱਚੇ ਵੀ ਨਾਲ ਜਿਹੜੇ ਪ੍ਰਸ਼ਾਦਾ ਛਕਾਉਂਦੇ ਨੇ। ਇੱਧਰ ਵੀ ਤੁਸੀਂ ਦੇਖ ਸਕਦੇ ਹੋ।
ਪਰਿਵਾਰ ਨੂੰ ਚਾਅ ਚੜਿਆ ਬੀਬੀਆਂ ਲ- ਹਾਂਜੀ ਹਾਂਜੀ ਅਸੀਂ ਟੈਲੀਫੋਨ ਕੀਤਾ ਇਹਨਾਂ ਨੂੰ ਚਾਹ ਉਹ ਕਿੰਨਾ ਕੁ ਟਾਈਮ, ਥੋੜਾ ਹੀ ਸਮਾਂ ਹੋਇਆ, ਤਿੰਨ ਘੰਟੇ ਹੋਣਗੇ ਟੈਲੀਫੋਨ ਕੀਤੇ ਨੂੰ।
ਹੂੰ, ਬਿਲਕੁਲ ਚਾਅ ਚੜਿਆ ਹੋਇਆ।
ਇਹਨਾਂ ਨੂੰ ਫੋਨ ਹੀ ਬਾਰਾਂ ਵਜੇ ਆਇਆ ਤੁਹਾਡਾ ਤੁਹਾਨੂੰ।
ਤੇ ਸਾਰੇ ਇੰਨੀ ਬਾਰਾਂ ਵਜੇ ਫੋਨ ਕੀਤਾ।
ਹਾਂ, ਬਾਰਾਂ ਵਜੇ ਨਾ ਫੋਨ ਆਇਆ।
ਓਕੇ।
ਤੁਸੀਂ ਇਸ ਤਰ੍ਹਾਂ ਰਹਿਣਾ ਤਾਂ ਪੰਜ ਛੇ ਘੰਟੇ ਪਹਿਲਾਂ ਫੋਨ ਕਰ ਦਿਆ ਫਿਰ ਹੋਰ ਅਸੀਂ ਹੋਰ ਜ਼ਿਆਦਾ ਸੇਵਾ ਕਰ ਸਕਦੇ ਹਾਂ।
ਹੋਰ ਹੋਰ ਜ਼ਿਆਦਾ ਇਹ ਤਾਂ ਹਾਂ, ਟਾਈਮ ਥੋੜਾ ਸੀ।
ਲੈ ਦਰਸ਼ਕੋ, ਤੁਸੀਂ ਦੇਖ ਸਕਦੇ ਹੋ।
ਟਾਈਮ ਘੱਟ ਹੋਣੇ ਕਰਕੇ
ਬਿਲਕੁਲ, ਹਾਂ।
ਟਾਈਮ ਥੋੜਾ ਸਾਰੀ ਅਰੇਂਜਮੈਂਟ ਕਰਨੀ ਪੈਂਦੀ।
ਸੇਵਾ ਸੇਵਾ ਘੱਟ ਹੋ ਚੁੱਕੀ ਹੈ।
ਅਸੀਂ ਮਾਫੀ ਮੰਗਾਂਗੇ,
ਹਾਂਜੀ।
ਕੋਈ ਗੱਲ ਨਹੀਂ।
ਬੜਾ ਸਮਾਂ ਇਹਨਾਂ ਅਰੇਂਜਮੈਂਟ ਕੀਤਾ ਫੇਰ ਵੀ।
ਤੁਸੀਂ ਕੀ ਕਹਿਣ ਲੱਗੇ ਸੀਗੇ?
ਹਾਂ, ਮੈਂ ਉਹ ਕਹਿਣੇ ਪਿਆ ਕਿ ਸੰਗਤ ਦਾ ਜੋ ਵੀ ਇਧਰ ਸੇਵਾ ਆਂਦੀ ਹੈ ਗੋਲਕ ਜੋ ਜੋ ਸ਼ਰਧਾ ਨਾਲ ਪਾਉਂਦੇ ਨੇ, ਉਹ ਪੈਸੇ ਨੇ ਇਹ ਵੀਰ ਜੀ ਹੱਥ ਨਹੀਂ ਲਗਾਉਂਦਾ।
ਹਾਂ। ਹਾਂ ਬਿਲਕੁਲ, ਜੋ ਮੱਥਾ ਟਿਕਾਈ। ਅੱਛਾ ਜੀ।
ਇਹ ਇਹਨਾਂ ਦੀ ਇੱਕ ਗੁਰੂ ਦੀ ਮਰਿਆਦਾ ਇਸ ਤਰ੍ਹਾਂ ਹੈ ਕਿ ਬਈ ਇਹਨਾਂ ਦਾ ਪੈਸਾ ਕੋਈ ਲੰਗਰ, ਕੋਈ ਸੇਵਾ, ਕੋਈ ਲੰਗਰ ਵਿੱਚ ਕਰੇ ਨਾ, ਆਪਣਾ ਲੰਗਰ ਨਹੀਂ, ਗੁਰਦੁਆਰੇ ਵਿੱਚ ਕਰ ਜੋ ਦੇਣਾ ਹੈ।
ਇਹ ਗੁਰਦੁਆਰਾ ਸਾਹਿਬ 'ਚ ਵੀ ਕੋਈ ਕਮੇਟੀ ਨਹੀਂ ਬਣਾਈ ਗਈ?
ਨਹੀਂ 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 ਨਹੀਂ, ਆ ਇੱਕ ਹੀ ਪਰਿਵਾਰ ਚਲਾ ਰਿਹਾ।
ਗੁਰਦੁਆਰਾ ਸਾਹਿਬ ਬਣਾਤਾ, ਇੱਕ ਹੀ ਪਰਿਵਾਰ ਚ।
ਦੂਜੀ ਗੱਲ, ਇਹ ਜਿਹੜੇ ਪੈਸੇ ਕਿਸ ਨੂੰ ਕੱਢ ਪੈਂਦਾ, ਕੋਈ ਗੁਰਦੁਆਰੇ ਦੇਣਾ ਹੈ, ਕਿਸੇ ਲੰਗਰ ਕੱਟ ਪੈਂਦਾ, ਉਹ ਪੈਸਾ ਉੱਥੇ ਹੀ ਜਾਂਦਾ ਹੈ।
ਹਾਂ,
ਇਹਨਾਂ ਦੇ ਘਰ ਅ, ਇਨੀ ਹੱਥ ਨਹੀਂ ਲਗਾਉਂਦੇ ਵੀਰ।
ਵਾਹ, ਕੀ ਬਾਤ ਹੈ।
ਹੁਣ ਮੈਂ ਕਾਫੀ ਸਾਲ ਤੋਂ ਮੈਂ ਵੀ ਦੇਖ ਰਿਹਾ ਇਹਨਾਂ ਨੂੰ ਇਸ ਤਰ੍ਹਾਂ। ਬਾਕੀ ਤਾਂ ਇਹ।
ਸੋ ਬਹੁਤ ਵਧੀਆ ਭਾਵਨਾ ਜਿਹੜੀ ਇਹਨਾਂ ਦੀ ਆ ਸਿੱਖੀ ਪ੍ਰਤੀ, ਸੇਵਾ ਪ੍ਰਤੀ। ਆ ਦੇਖੋ ਭੈਣਾਂ ਵੀ ਲੱਗੀਆਂ ਹੋਈਆਂ, ਇਹ ਜ਼ਰੂਰ ਤੁਹਾਨੂੰ ਦਿਖਾਵਾਂਗੇ ਕਿ ਇੱਕ ਪਾਸੇ ਭੈਣਾਂ ਪ੍ਰਸ਼ਾਦਾ ਬਣਾ ਰਹੀਆਂ ਨੇ, ਦੂਜੇ ਪਾਸੇ ਆਪ ਹੀ ਨਾਲ ਛਕਾ ਵੀ ਰਹੀਆਂ ਨੇ। ਜਦੋਂ ਸੰਗਤ ਪਹੁੰਚਦੀ, ਦੇਖੋ ਤਿੰਨ ਘੰਟਿਆਂ ਦੇ ਵਿੱਚ ਸੰਗਤ ਦਾ ਪ੍ਰਸ਼ਾਦਾ ਤਿਆਰ।
ਐਸੀ ਸਿੰਧੀ ਸਮਾਜ ਦੇ ਨੇ।
ਜੀ, ਇਹ ਸਿੰਧੀ ਸਮਾਜ ਦੇ ਨੇ।
ਹਾਂ ਹਾਂ।
ਸੋ ਦਰਸ਼ਕੋ, ਅ, ਗੁਰੂ ਨਾਨਕ ਸਾਹਿਬ ਜੀ ਦੇ ਅ, ਕਹਿੰਦੇ ਅਨੰਨ ਸੇਵਕ ਨੇ ਸਿੰਧੀ ਪਰਿਵਾਰ। ਤੇ ਆ ਦੇਖੋ ਭੈਣ ਵੀ ਲੱਗੇ ਹੋਏ ਨੇ। ਭੈਣ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਵਾਹਿਗੁਰੂ ਜੀ ਕੀ ਫਤਿਹ।
ਕਿਵੇਂ ਪਿਆਰ ਦੇ ਮਤਲਬ ਕਿ ਭਾਵਨਾ ਜਾਗੀ ਆ ਤੁਹਾਡੀ ਸਿੱਖੀ ਪ੍ਰਤੀ ਕਿ ਤੁਸੀਂ ਜਦੋਂ ਸੰਗਤ ਆਉਂਦੀ ਹੈ ਬੜੀ ਸ਼ਰਧਾ ਦੇ ਨਾਲ ਸੇਵਾ ਕਰਦੇ ਹੋ?
मेरे को समझ में नहीं आ रहा पंजाबी।
आपको कैसे लगन लगी है कि आप अ, सेवा में जुटे हुए हैं?
गुरु जी ने बुलाया है, बाबा जी की मेहर है।
हम्म। कहाँ से आए आप भी?
इधर के ही है हम। हाँ जी, इधर के ही।
इधर की आप? कितने टाइम से आप भी साथ में सेवा करते हैं?
एक दो साल हो गए।
एक दो साल हो गए।
हाँ, बहुत बहुत अच्छा लगता है, बहुत अच्छा लगता है, बहुत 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 अच्छा लगता है, बहुत अच्छा।
कैसा लगता है फिर सेवा करके? पंजाब की संगतों को मिलके कैसा लगता है? बहुत अच्छा लगता है।
गुरु की प्यारी साध संगत जी के दर्शन होते हैं, अहो भाग्य हमारे।
जी बिल्कुल।
ਸੋ ਦਰਸ਼ਕੋ, ਤੁਸੀਂ ਦੇਖ ਸਕਦੇ ਹੋ ਕਿੰਨੀ ਖੁਸ਼ੀ ਦੇ ਨਾਲ ਭੈਣ ਦੱਸ ਰਹੀ ਹੈ ਕਿ ਮੈਨੂੰ ਬਹੁਤ ਚੰਗਾ ਲੱਗਦਾ ਜਦੋਂ ਪੰਜਾਬ ਦੀ ਸੰਗਤ ਆਉਂਦੀ ਹੈ। ਜਦੋਂ ਵੀ ਪੰਜਾਬ ਦਾ ਨਾਂ ਆਉਂਦਾ ਤਾਂ ਵਾਕਿਆ ਹੀ ਪੂਰੇ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਇੱਕ ਅਲੱਗ ਹੀ ਫੀਲਿੰਗ ਜਾਗ ਜਾਂਦੀ ਹੈ, ਜਿਵੇਂ ਇਹਨਾਂ ਭੈਣਾਂ ਦੀ ਜਾਗੀ ਹੈਗੀ ਆ। ਜੁੜੇ ਰਹੋ ਇੱਕ ਸੁਨੇਹਾ ਚੈਨਲ ਦੇ ਨੇ। ਬਹੁਤ ਵਧੀਆ ਮੈਸੇਜ ਸੀ, ਕਿਉਂਕਿ ਅਸੀਂ ਦੱਸਣਾ ਚਾਹੁੰਦੇ ਹਾਂ ਮਹਾਰਾਸ਼ਟਰ ਦੇ ਵਿੱਚ ਪ੍ਰਸ਼ਾਦੇ ਪਾਣੀ ਨੂੰ ਲੈ ਕੇ ਬਹੁਤ ਘੱਟ ਲੰਗਰ ਦਿਖਾਈ ਦੇਣਗੇ, ਕਿਉਂਕਿ ਰਾਹਾਂ ਦੇ ਵਿੱਚ ਨਹੀਂ ਹੈ। ਹਜੂਰ ਸਾਹਿਬ ਤਾਂ ਹੈ ਬਹੁਤ, ਪਰ ਇੱਥੇ ਨਹੀਂ ਆ। ਰਸਤਿਆਂ ਦੇ ਵਿੱਚ ਕੋਈ ਐਸੇ ਵੀ ਗੁਰੂ ਨਾਨਕ ਦੇ ਸਿੱਖ ਵਸੇ ਹੋਏ ਨੇ, ਗੁਰੂ ਦੇ ਸਿੱਖ ਵਸੇ ਹੋਏ ਨੇ, ਜਿਹੜੇ ਸੰਗਤ ਨੂੰ ਖਾਲੀ ਨਹੀਂ ਜਾਣ ਦਿੰਦੇ, ਪ੍ਰਸ਼ਾਦਾ ਪਾਣੀ ਛਕਾ ਕੇ ਹੀ ਤੋਰਦੇ ਨੇ। ਸੋ ਸਾਨੂੰ ਵੀ ਇਜਾਜ਼ਤ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।